ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਵੱਲੋਂ ਬਿਨਾਂ ਪਰਮਿਟ ਤੋਂ ਚੱਲ ਰਹੀਆਂ ਬੱਸਾਂ ਨੂੰ ਲੈ ਕੇ ਸਰਦੂਲਗੜ੍ਹ ਬੱਸ ਸਟੈਂਡ ਵਿੱਚ ਰੋਸ ਮੁਜ਼ਾਹਰਾ ਕੀਤਾ। ਇਸ ਮੌਕੇ ਯੂਨੀਅਨ ਦੇ ਪ੍ਰਧਾਨ ਮਲੂਕ ਸਿੰਘ ਹੀਰਕੇ ਅਤੇ ਸੁਭਾਸ਼ ਅਰੋੜਾ ਨੇ ਇਸ ਰੋਸ ਮੁਜ਼ਾਹਰੇ ਸੰਬੰਧੀ ਜਾਣਕਾਰੀ ਦਿੰਦਿਆਂ ਕੀ ਕਿਹਾ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਸਰਕਾਰ ਮੁਰਦਾਬਾਦ, ਬਠਿੰਡਾ ਦਾ ਆਰਟੀਓ ਮੁਰਦਾਬਾਦ, ਹੱਕਾਂ ਖਾਤਰ ਲੜਦੇ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ ਦਾ ਸੂਬਾ ਆਗੂ ਮਲੂਕ ਸਿੰਘ ਹੀਰਕੇ ਬੋਲ ਰਿਹਾ। ਅੱਜ ਅਸੀਂ ਸਰਦੂਲਗੜ੍ਹ ਦੇ ਬੱਸ ਸਟੈਂਡ ਦੇ ਵਿੱਚ ਰੋਸ ਮੁਜ਼ਾਹਰਾ ਇਸ ਕਰਕੇ ਕੀਤਾ ਵੀ ਅਸੀਂ ਆਰਟੀਓ ਬਠਿੰਡਾ ਨੂੰ ਮਿਲੇ ਸੀ ਵੀ ਸਰਦੂਲਗੜ੍ਹ ਦੇ ਵਿੱਚ ਕੁਝ ਬੱਸਾਂ ਦਾ ਨਜਾਇਜ਼ ਚੱਲ ਰਹੀਆਂ ਨੇ, ਕੁਝ ਬੱਸਾਂ ਜਿਨ੍ਹਾਂ ਦੇ ਸਹੀ ਸਾਥੀ ਆਪਣਾ ਉਹਨਾਂ ਨੇ ਕੀ ਟਾਈਮ ਟੇਬਲ ਨੇ ਜਾਂ ਸਹੀ ਉਹਨਾਂ ਨੇ ਪੈਸੇ ਭਰੇ ਹੋਏ ਨੇ, ਉਹਨਾਂ ਨੂੰ ਕੋਈ ਥਾਂ ਹੈ ਨਹੀਂ। ਇਸ ਕਰਕੇ ਆਰਟੀਓ ਨੂੰ ਮਿਲੇ ਤਾਂ ਉਹਨੇ ਸਾਨੂੰ ਇਹ ਆ ਗੱਲ ਆਖੀ ਵੀ ਮੇਰੀ ਨਾਲਜ ਜੀ ਕੋਈ ਗੱਲ ਨਹੀਂ ਵੀ ਜਿਹੜੀਆਂ ਨਜਾਇਜ਼ ਜਾਂ ਜਾਇਜ਼ ਚੱਲਦੀਆਂ। ਅਸੀਂ ਇਹ ਗੱਲ ਕਹਿ ਰਹੀ ਵੀ ਤੁਹਾਡੀ ਜੇ ਨਾਲਜ 'ਚ ਕੋਈ ਗੱਲ ਇਹੋ ਜਿਹੀ ਆਉਂਦੀ ਨਹੀਂ, ਤੁਹਾਨੂੰ ਪਤਾ ਨਹੀਂ, ਆ ਪ੍ਰਮਾਤਮਾ ਨੇ ਤੈਨੂੰ ਕੁਰਸੀ ਦਿੱਤੀ ਹੋਈ ਆ, ਤੂੰ ਆਰਟੀਓ ਬਠਿੰਡੇ ਜ਼ਿਲ੍ਹੇ ਦਾ, ਫਿਰ ਤੈਨੂੰ ਬੱਸਾਂ ਦਾ ਨਹੀਂ ਪਤਾ ਵੀ ਕਿੱਥੇ ਨਜਾਇਜ਼ ਚੱਲਦੀਆਂ, ਕਿੱਥੇ ਜਾਇਜ਼ ਚੱਲਦੀਆਂ? ਤੈਨੂੰ ਇਹ ਬੱਸਾਂ ਦਾ ਨਹੀਂ ਪਤਾ ਵੀ ਡੱਬਵਾਲੀਆਂ ਤੋਂ ਕਿੰਨੀਆਂ ਬੱਸਾਂ ਅੰਦਰ ਸਰਦੂਲਗੜ੍ਹ ਦੇ ਵਿੱਚ ਨਜਾਇਜ਼ ਆਉਂਦੀਆਂ? ਤੈਨੂੰ ਇਹਦਾ ਬੱਸਾਂ ਦਾ ਨਹੀਂ ਪਤਾ ਜਿਹੜੀਆਂ ਸਾਲ ਤੋਂ ਚਾਰ ਬੱਸਾਂ ਸਰਦੂਲਗੜ੍ਹ ਤੋਂ ਰਾਜਾ ਰਾਜਾ ਰੋ ਰਾਜਰਾਣੇ ਚੱਲ ਰਹੀਆਂ? ਤੈਨੂੰ ਕੋਈ ਪਤਾ ਨਹੀਂ? ਤੇਰੀ ਕੁਰਸੀ ਕਾਹਦੀ ਆ ਫਿਰ? ਤੈਨੂੰ ਪਤਾ ਕੀ ਆ ਲੋਕਾਂ ਦਾ ਕਿੱਥੇ ਵੱਸ ਰਹੇ ਨੇ? ਇਸ ਕਰਕੇ ਤੇਰੀ ਮਿਲੀ ਭੁਗਤ ਨਾਲ ਬੱਸਾਂ ਚੱਲ ਰਹੀਆਂ, ਉਹਨਾਂ ਨੂੰ ਰੋਕੋ ਤੇ ਜਿਹੜੇ ਬੰਦਾ ਦਾ ਸਹੀ ਹਾਲਤ ਦੇ ਵਿੱਚ ਆਪਣਾ ਟਾਈਮ ਟੇਬਲ ਬਣਿਆ ਹੋਇਆ, ਸਹੀ ਉਹਨਾਂ ਨੇ ਪੈਸੇ ਭਰੇ ਹੋਏ ਨੇ, ਉਹਨਾਂ ਨੂੰ ਟਾਈਮ ਦਿੱਤਾ ਜਾਵੇ। ਇਸ ਕਰਕੇ ਅੱਜ ਅਸੀਂ ਸਰਦੂਲਗੜ੍ਹ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕੀਤਾ ਹੈ। ਤੇ ਨਾਲ ਮੈਂ ਦੱਸਣਾ ਚਾਹੁੰਦਾ, ਇਸ ਆਰਟੀਓ ਨੂੰ ਤਿੰਨ ਚਾਰ ਦਰਖਾਸਤਾਂ ਦਿੱਤੀਆਂ ਹੋਈਆਂ ਸੁਭਾਸ਼ ਚੰਦਰ ਨੇ ਵੀ ਆਹ ਬੱਸਾਂ ਨਜਾਇਜ਼ ਨੇ, ਆਹ ਜਾਇਜ਼ ਨੇ, ਤੇ ਉਲਟਾ ਸਗੋਂ ਕੀ ਕਰਿਆ, ਮੈਂ ਮੀਟਿੰਗ ਸੱਦੂਗਾ, ਫਿਰ ਕੋਈ ਗੱਲ ਕਰੂੰਗਾ। ਤੂੰ ਕੌਣ ਅਧਿਕਾਰੀ ਆ? ਤੂੰ ਇੱਕ ਮੁੱਖ ਦਾ ਅਫਸਰ ਆ, ਮੁੱਖ ਆ। ਤੂੰ ਮੀਟਿੰਗ ਕਿਹਦੀ ਸੱਦਣੀ ਆ? ਤੂੰ ਪਿੰਡ ਦੀ ਨਿਖਰ ਫੜ ਕਰ, ਉਸ ਇਲਾਕੇ ਦੀ ਇਨਕੁਆਇਰੀ ਕਰ, ਉੱਥੇ ਕਿਹੜੀਆਂ ਬੱਸਾਂ ਜਾਇਜ਼ ਚੱਲਦੀਆਂ, ਕਿਹੜੀਆਂ ਨਜਾਇਜ਼ ਚੱਲਦੀਆਂ, ਇਨਕੁਆਇਰੀ ਕਰਕੇ ਦੂਜਿਆਂ ਨੂੰ ਫੜ ਕੇ ਅੰਦਰ ਦੇ ਦੇ। ਇਸ ਕਰਕੇ ਅਸੀਂ ਅੱਜ ਪ੍ਰਦਰਸ਼ਨ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਲੈਟਰ ਪੈਡ ਦੇ ਉੱਤੇ ਮੰਗ ਪੱਤਰ ਦੇ ਕੇ ਸਰਦੂਲਗੜ੍ਹ ਦਾ ਅੱਡਾ ਵੀ ਜਾਮ ਕੀਤਾ ਜਾ ਸਕਦਾ ਤੇ ਨਹੀਂ ਤਾਂ ਆਰਟੀਓ ਦਾ ਦਫ਼ਤਰ ਦਾ ਘਿਰਾਓ ਕੀਤਾ ਜਾ ਸਕਦਾ, ਜੇਕਰ ਸਾਨੂੰ ਇਨਸਾਫ ਨਾ ਮਿਲਿਆ। ਇੰਨੀਆਂ ਗੱਲਾਂ ਕਰਦਾ ਖਿਮਾ ਦਾ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਣਕਾਰੀ ਦਿਓ।
ਅਸੀਂ ਕੁਝ ਦਿਨ ਪਹਿਲਾਂ ਸਰਦੂਲਗੜ੍ਹ ਤੋਂ ਰਾਜ ਰਾਣਾ ਫੀਸ ਭਰੀ ਸੀ ਪਰਮਿਟ ਦੀ ਜੀ। ਸਾਨੂੰ ਭਗਵੰਤ ਮਾਨ ਸਰਕਾਰ ਨੇ ਬੇਰੁਜ਼ਗਾਰਾਂ ਨੂੰ ਇਹ ਪਰਮਿਟ ਦਿੱਤੇ ਆ ਜੀ, ਪਰ ਉਦੋਂ ਵੀ ਸਾਡੀ ਸੁਣਵਾਈ ਨਹੀਂ ਹੋਈ ਸੀ। ਪ੍ਰਧਾਨ ਜੀ ਨਾਲ ਬੇਨਤੀ ਕਰਕੇ ਇਹਨਾਂ ਨੂੰ ਨਾਲ ਲੈ ਕੇ ਗਏ। ਉਹਨਾਂ ਨੇ ਸਾਨੂੰ ਅੱਠ ਦਿਨਾਂ ਦਾ ਟਾਈਮ ਦਿੱਤਾ ਵੀ ਅੱਠ ਦਿਨਾਂ ਤੋਂ ਬਾਅਦ ਅਸੀਂ ਤੁਹਾਨੂੰ ਟਾਈਮ ਟੇਬਲ ਦੇ ਦਿਆਂਗੇ। ਸਾਨੂੰ ਅੱਠ ਦਿਨਾਂ ਬਾਅਦ ਟਾਈਮ ਟੇਬਲ ਜਾਰੀ ਕਰਤਾ ਚਾਰ ਤਰੀਕ ਨੂੰ। ਅੱਜ ਜਿਹੜਾ ਦਸ ਤਰੀਕ ਨੂੰ ਉਹ ਟਾਈਮ ਟੇਬਲ ਕੈਂਸਲ ਕਰਤਾ। ਮੋਟੇ ਪੈਸੇ ਲੈ ਕੇ ਇੱਥੇ ਨਜਾਇਜ਼ ਬੱਸਾਂ ਚੱਲ ਰਹੀਆਂ, ਸੋਲਾਂ ਬੱਸਾਂ ਹੈ, ਬੱਤੀ ਟਾਈਮ ਹੈ ਜੀ। ਮੇਰੀਆਂ ਪੰਜ ਦਰਖਾਸਤਾਂ ਗਈਆਂ ਹੋਈਆਂ ਆ ਆਰਟੀਓ ਬਠਿੰਡਾ ਨੂੰ, ਭਗਵੰਤ ਮਾਨ ਨੂੰ, ਸਭ ਨੂੰ ਮੈਂ ਦਰਖਾਸਤਾਂ ਕੱਢੀਆਂ ਹੋਈਆਂ ਜੀ, ਕੋਈ ਸੁਣਵਾਈ ਨਹੀਂ ਹੈਗੀ ਜੀ। ਤਿੰਨ ਮੈਂ ਜੇ ਉਹ ਮੇਰੀਆਂ ਜਿਹੜੀ ਮੇਰੀ ਸ਼ਿਕਾਇਤ ਹੈ, ਉਹ ਮੇਰੀ ਸ਼ਿਕਾਇਤ ਗਲਤ ਹੈ ਤਾਂ ਮੈਂ ਐਫੀਡੇਵਿਟ ਦੇਣਾ, ਮੇਰੇ ਤੇ ਪਰਚਾ ਦਰਜ ਕੀਤਾ ਜਾਵੇ। ਮੈਂ ਕਹਿਣਾ ਵੀ ਜੇ ਸਰਦੂਲਗੜ੍ਹ ਸੋਲਾਂ ਬੱਸਾਂ ਇੱਥੇ ਡੱਬ ਵਾਲੇ ਵਾਲੀਆਂ ਆਉਂਦੀਆਂ, ਜੇ ਉਹ ਜਾਇਜ਼ ਨੇ ਤਾਂ ਮੈਂ ਆਪਦੇ ਤੇ ਪਰਚਾ ਕਰਾਉਣ ਨੂੰ ਤਿਆਰ ਹਾਂਗਾ। ਅੱਜ ਵੀ ਐਫੀਡੇਵਿਟ ਦੇਣ ਨੂੰ ਤਿਆਰ ਹਾਂ ਮੈਂ। ਉਹ ਨਜਾਇਜ਼ ਆਉਂਦੀਆਂ, ਮੱਤੜਾਂ ਤੱਕ ਪਰਮਿਟ ਨੇ ਉਹਨਾਂ ਦੇ, ਧੱਕੇ ਨਾਲ ਇੱਥੇ ਆਉਂਦੀਆਂ। ਤਿੰਨ ਲੱਖ ਰੁਪਇਆ ਮਹੀਨਾ ਲੈਂਦਾ ਆਰਟੀਏ। ਮੇਰੀ ਬਹਿ ਕੇ ਦਸ ਵਾਰੀ ਗੱਲ ਹੋ ਗਈ, ਮੈਨੂੰ ਕਹਿੰਦਾ ਬਸ ਤੂੰ ਚੱਲ ਉੱਥੇ ਮੈਂ ਭੇਜਦਾ। ਮੈਂ ਕਿਹਾ ਤੁਸੀਂ ਗੱਡੀ 'ਚ ਮੈਨੂੰ ਵਿੱਚ ਬਿਠਾਓ ਜੀ, ਮੈਂ ਹੁਣੇ ਚੈੱਕ ਕਰਾਉਣਾ ਸਾਰਾ ਅੱਡਾ। ਪਰਚੀਆਂ ਤੱਕ ਮੈਂ ਨਾਲ ਲਾਤੀਆਂ, ਜਿਹੜੀਆਂ ਪਰਚੀਆਂ ਰੋਜ਼ਾਨਾ ਕਟਾਉਂਦੇ ਆ ਉਹ। ਕੋਈ ਸੁਣਵਾਈ ਨਹੀਂ ਜੀ ਇਹ ਬੰਦੇ ਕੋਲ। ਮੇਰਾ ਬੇਟਾ ਬੇਰੁਜ਼ਗਾਰ ਹੈ ਜੀ। ਉਹ ਡੱਬ ਵਾਲੀ ਵਾਲੀ ਬੱਸ ਆ ਗਈ ਜਿਹੜੀ ਮੈਂ ਕਹਿੰਦਾ ਜੀ। ਹਾਂ, ਮੇਰਾ ਮੁੰਡਾ ਬੇਰੁਜ਼ਗਾਰ ਹੈ, ਬਾਰਾਂ ਪੜਿਆ ਹੋਇਆ, ਇਹਨੂੰ ਪਰਮਿਟ ਮਿਲਿਆਗਾ। ਅੱਠ ਚਾਰ ਤਰੀਕ ਨੂੰ ਟਾਈਮ ਟੇਬਲ ਦੇ ਕੇ ਦਸ ਤਰੀਕ ਨੂੰ ਟਾਈਮ ਟੇਬਲ ਕੈਂਸਲ ਕਰਤਾ ਵੀ ਤੁਸੀਂ ਆਪਦੀ ਮੋਟੇ ਪੈਸੇ ਲੈ ਲਈ। ਧਨੱਟੇਦਾਰ ਬੰਦੇ ਆ ਉਹ, ਪੁਰਾਣੀਆਂ ਟਰਾਂਸਪੋਰਟਾਂ ਨੇ, ਨਵਿਆਂ ਨੂੰ ਇਹ ਕਿੱਥੇ ਖੜਨ ਦਿੰਦੇ ਆ? ਨਵਿਆਂ ਨੂੰ ਇਹ ਚੱਲਣ ਨਹੀਂ ਦਿੰਦੇ ਜੀ।
ਤੁਹਾਡੀ ਅਗਲੀ ਰਣਨੀਤੀ ਕੀ ਰਹੂਗੀ?
ਅਗਰ ਅਸੀਂ ਬਸ ਪ੍ਰਧਾਨ ਨਾਲ ਰਾਇ ਕਰਕੇ ਅਸੀਂ ਆਰਟੀਓ ਦਫ਼ਤਰ ਦਾ ਕਮਰਾ ਘੇਰਾਂਗੇ, ਪੱਕੇ ਤੌਰ ਤੇ ਮੋਰਚੇ ਲਾਵਾਂਗੇ ਉੱਥੇ ਜੀ। ਜਦੋਂ ਅਸੀਂ ਟੈਕਸ ਵੀ ਭਰ ਰਹੇ ਹਾਂ, ਅਸੀਂ ਖਰਚਾ ਵੀ ਕਰ ਰਹੇ ਹਾਂ, ਸਾਡਾ ਤੇਲ ਹੀ ਬਾਲ ਰਹੇ ਹਾਂ, ਡਰਾਈਵਰ ਕੰਡਕਟਰ ਨੂੰ ਵੀ ਦੇਵਾਂਗੇ ਜੀ। ਤਾਂ ਪਰ ਅਸੀਂ ਜਾ ਕੇ ਉੱਥੇ ਹੀ ਬੈਠਾਂਗੇ, ਚਾਬੀਆਂ ਸਮਾ ਦਾਂਗੇ ਵੀ ਆਹ ਤੁਸੀਂ ਸਾਂਭ ਲਓ ਸਾਡੀਆਂ ਬੱਸਾਂ ਦੀਆਂ ਚਾਬੀਆਂ, ਦਸ ਲੱਖ ਰੁਪਈਆ ਲਾਈ ਬੈਠੇ ਹਾਂ ਵਿਆਜ ਤੇ ਲੈ ਕੇ ਜੀ।
ਠੀਕ ਹੈ ਜੀ।